ਚੇਨਈ ਦੀ ਕੰਪਨੀ ਹੈ ਆਰਤੀ ਰੀਨਿਊਏਬਲਸ, ਉਹਦੇ ਨਾਲ ਇੱਕ MOU sign ਕੀਤਾ ਹੈ। ਇਸ ਕੰਪਨੀ ਦੇ ਕੋਲ ਇੱਕ ਟੈਕਨੋਲੋਜੀ ਹੈ, ਉਹਨੂੰ ਟੋਰੀਫੈਕਸ਼ਨ ਕਹਿੰਦੇ ਆ। ਉਹਦੇ ਵਿੱਚ ਕੰਟਰੋਲਡ ਕੰਬਸ਼ਨ ਹੁੰਦੀ ਹੈ ਔਰ ਉਹਦੇ ਵਿੱਚ ਜਿਹੜਾ ਕੂੜਾ ਹੈ, ਮਿਊਨਿਸਪਲ ਸੋਲਿਡ ਵੇਸਟ ਹੈ, ਉਹਨੂੰ ਕਨਵਰਟ ਕਰਦੇ ਨੇ ਬਾਇਓ ਚਾਰਕੋਲ ਦੇ ਵਿੱਚ। ਇਸ ਕੰਪਨੀ ਨੇ ਸਾਨੂੰ ਆਫਰ ਕੀਤੀ ਕਿ ਅਸੀਂ ਕਾਰਪੋਰੇਸ਼ਨ ਨੂੰ ਇਹਦੀ ਕੋਈ ਕਾਸਟ ਨਹੀਂ ਦੇਣੀ ਪਏਗੀ ਪ੍ਰੋਜੈਕਟ ਦੇ ਵਿੱਚ, ਕਿਉਂਕਿ ਸਾਡੇ ਕੋਲ ਹੋਰ ਕੰਪਨੀਆਂ ਵੀ ਆ ਰਹੀਆਂ ਸੀ ਜਿਹੜੀਆਂ ਸਾਨੂੰ ਪ੍ਰੋਜੈਕਟ ਕਾਸਟ ਦੱਸਦੀਆਂ ਸੀ। 1050 ਤੋਂ ਲੈ ਕੇ 1100 ਟਨ ਦੇ ਵਿਚਕਾਰ ਐਵਰੇਜ ਕਰਦਾ ਹੈ ਕੂੜਾ ਡੇਲੀ। ਸੋ ਉਹਦੇ ਵਿੱਚ 60% ਗਿੱਲਾ ਕੂੜਾ ਹੁੰਦਾ ਔਰ 40% ਜਿਹੜਾ ਸੁੱਕਾ ਕੂੜਾ ਹੁੰਦਾ। ਸੋ ਗਿੱਲੇ ਕੂੜੇ ਦੇ ਵਿੱਚੋਂ ਅਸੀਂ ਤਕਰੀਬਨ ਅੱਜ ਦੀ ਡੇਟ ਵਿੱਚ 300, 350 ਟਨ ਜਿਹੜਾ ਉਹਨੂੰ ਵਿੰਡਰੋਜ਼ ਬਣਾ ਕੇ ਕੰਪੋਸਟਿੰਗ ਕਰ ਰਹੇ ਹਾਂ। ਨੈਚੁਰਲੀ ਜਦੋਂ ਪ੍ਰੋਸੈਸਿੰਗ ਸ਼ੁਰੂ ਹੋ ਗਈ, 6 ਮਹੀਨਿਆਂ ਦੇ ਵਿੱਚ ਸਾਨੂੰ ਜਿਹੜੀ ਹੈ ਵਿਜ਼ੀਬਲ ਚੇਂਜਸ ਦਿਖਣਗੀਆਂ ਸਾਰੀਆਂ। ਉਹਨੂੰ ਤੇ ਕੂੜਾ ਚਾਹੀਦਾ, ਉਹਨੇ ਕੂੜੇ ਤੋਂ ਕਮਾਉਣਾ ਹੈ, ਤਾਂ ਨੈਚੁਰਲੀ ਉਹ ਡਿਮਾਂਡ ਕਰੇਗਾ, ਉਹ ਆਪਣੇ ਟਾਈ ਅਪ ਕਰ ਸਕਦਾ ਉਹਨਾਂ ਨਾਲ, ਨਾਲ ਦੀਆਂ ਕਮੇਟੀਆਂ ਦੇ ਨਾਲ ਵੀ ਕਰ ਸਕਦਾ ਹੈ।
ਲੁਧਿਆਣਾ ਨਗਰ ਨਿਗਮ ਨੇ ਇੱਕ ਚੇਨਈ ਦੀ ਕੰਪਨੀ ਦੇ ਨਾਲ ਸਮਝੌਤਾ ਕੀਤਾ ਵਾ। ਲੁਧਿਆਣਾ ਦੇ ਵਿੱਚ 400 ਟਨ ਜਿਹੜਾ ਕੂੜਾ ਵਾ, ਉਸ ਨੂੰ ਗ੍ਰੀਨ ਚਾਰਕੋਲ ਦੇ ਵਿੱਚ ਬਦਲਿਆ ਜਾਵੇਗਾ। ਤਾਂ ਪੂਰੀ ਗੱਲਬਾਤ ਕਰਾਂਗੇ, ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਇਹ ਜਿਹੜਾ ਕੂੜਾ ਵਾ ਸ਼ਹਿਰ ਦਾ, ਉਹ ਗ੍ਰੀਨ ਚਾਰਕੋਲ ਦੇ ਵਿੱਚ ਬਦਲਿਆ ਜਾਵੇਗਾ? ਕਿਸ ਤਰ੍ਹਾਂ ਦਾ MOU sign ਹੋਇਆ ਵਾ? ਕੀ ਕੰਪਨੀ ਕਰੇਗੀ ਕੰਮ ਇਹਦੇ ਤੇ?
ਕੱਲ ਅਸੀਂ ਚੇਨਈ ਦੀ ਕੰਪਨੀ ਹੈ ਆਰਤੀ ਰੀਨਿਊਏਬਲਸ, ਉਹਦੇ ਨਾਲ ਇੱਕ MOU sign ਕੀਤਾ ਹੈ। ਇਸ ਕੰਪਨੀ ਦੇ ਕੋਲ ਇੱਕ ਟੈਕਨੋਲੋਜੀ ਹੈ, ਉਹਨੂੰ ਟੋਰੀਫੈਕਸ਼ਨ ਕਹਿੰਦੇ ਆ। ਉਹਦੇ ਵਿੱਚ ਕੰਟਰੋਲਡ ਕੰਬਸ਼ਨ ਹੁੰਦੀ ਹੈ ਔਰ ਉਹਦੇ ਵਿੱਚ ਜਿਹੜਾ ਕੂੜਾ ਹੈ, ਮਿਊਨਿਸਪਲ ਸੋਲਿਡ ਵੇਸਟ ਹੈ, ਉਹਨੂੰ ਕਨਵਰਟ ਕਰਦੇ ਨੇ ਬਾਇਓ ਚਾਰਕੋਲ ਦੇ ਵਿੱਚ, ਹਰਿਆ ਕੂੜਾ ਉਹਨੂੰ ਕਹਿੰਦੇ ਆ। ਸਿਮਿਲਰ ਇੱਕ ਪ੍ਰੋਜੈਕਟ ਜਿਹੜਾ ਹੈ ਆਲਰੇਡੀ ਵਾਰਾਣਸੀ 'ਚ ਲੱਗਿਆ ਹੋਇਆ ਹੈ ਔਰ NTPC ਵੱਲੋਂ ਲਗਾਇਆ ਗਿਆ ਸੀ ਪਹਿਲਾਂ, ਉਹੀ NTPC ਹੁਣ ਗੁੜਗਾਉਂ ਦੇ ਵਿੱਚ ਔਰ ਫਰੀਦਾਬਾਦ 'ਚ ਵੀ ਲਗਾਉਣ ਜਾ ਰਹੀ ਹੈ ਔਰ ਇਸ ਤੋਂ ਬਿਨਾਂ ਤਾਮਿਲਨਾਡੂ ਵਿੱਚ ਵੀ ਕੋਈ ਇੱਕ ਪ੍ਰੋਜੈਕਟ ਇਹ ਚੱਲ ਰਿਹਾ ਸੀ। ਸੋ ਇਸ ਕੰਪਨੀ ਨੇ ਸਾਨੂੰ ਆਫਰ ਕੀਤੀ ਕਿ ਅਸੀਂ ਕਾਰਪੋਰੇਸ਼ਨ ਨੂੰ ਇਹਦੀ ਕੋਈ ਕਾਸਟ ਨਹੀਂ ਦੇਣੀ ਪਏਗੀ ਪ੍ਰੋਜੈਕਟ ਦੇ ਵਿੱਚ, ਕਿਉਂਕਿ ਸਾਡੇ ਕੋਲ ਹੋਰ ਕੰਪਨੀਆਂ ਵੀ ਆ ਰਹੀਆਂ ਸੀ ਜਿਹੜੀਆਂ ਸਾਨੂੰ ਪ੍ਰੋਜੈਕਟ ਕਾਸਟ ਦੱਸਦੀਆਂ ਸੀ।
ਪਹਿਲਾਂ ਟੈਂਡਰ ਲੱਗਦੇ ਸੀ, ਉਹ ਨਹੀਂ ਦੇਣੇ ਪੈਣਗੇ ਪੈਸੇ ਪੂਸੇ ਕੁਛ?
ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਅਸੀਂ ਜਿਹੜਾ ਇਹ ਪਾਇਲਟ ਪ੍ਰੋਜੈਕਟ ਕਰ ਰਹੇ ਹਾਂ, ਇਸ ਪਾਇਲਟ ਪ੍ਰੋਜੈਕਟ ਦੇ ਵਿੱਚ 3 ਮਹੀਨੇ ਵਿੱਚ ਇਹ ਜਿਹੜਾ ਕੰਪਨੀ ਇਹ ਸੈਟਅਪ ਕਰੇਗੀ ਆਪਣਾ ਪ੍ਰੋਜੈਕਟ। ਸਾਡੇ ਵੱਲੋਂ ਸਿਰਫ ਇਹਨੂੰ ਅਸੀਂ 2 ਏਕੜ ਲੈਂਡ, ਜਿੱਥੇ ਇਹਨਾਂ ਪ੍ਰੋਜੈਕਟ ਆਪਣਾ ਸੈਟਅਪ ਕਰਨਾ, ਉਹ ਤਾਜਪੁਰ ਡੰਪ ਸਾਈਟ ਤੇ ਅਸੀਂ ਲੈਂਡ ਰਿਕਲੇਮ ਕੀਤੀ ਸੀ ਬਾਇਓ ਰੈਮੀਡੀਏਸ਼ਨ ਕਰਨ ਤੋਂ ਬਾਅਦ, ਉਹਦੇ ਵਿੱਚੋਂ 2 ਏਕੜ ਸਾਈਟ ਦਿੱਤੀ ਔਰ ਉਸ ਤੋਂ ਬਿਨਾਂ ਅਸੀਂ ਪਾਣੀ ਦਾ ਕਨੈਕਸ਼ਨ ਔਰ ਬਿਜਲੀ ਦਾ ਕਨੈਕਸ਼ਨ, ਬਿਜਲੀ ਦੀ ਪੇਮੈਂਟ ਖੁਦ ਕਰਨਗੇ, ਕਨੈਕਸ਼ਨ ਸਾਡਾ ਆਲਰੇਡੀ ਉਸ ਸਾਈਟ ਦੇ ਉੱਤੇ ਆਲਰੇਡੀ ਹੈਗਾ ਸਾਡੇ ਕੋਲ, ਉਹ ਕਨੈਕਸ਼ਨ ਅਸੀਂ ਇਹਨਾਂ ਦੇ ਰਿਕੁਆਇਰਮੈਂਟ ਦੇ ਅਨੁਸਾਰ ਦਿੱਤਾ ਹੋਇਆ। ਔਰ ਇਹ ਕੰਪਨੀ ਇਮੀਡੀਏਟਲੀ ਆਪਣਾ ਪ੍ਰੋਸੈਸ ਸਟਾਰਟ ਕਰ ਦੇਗੀ ਆਪਣਾ ਸੈਟਿੰਗ ਅਪ ਦਾ ਔਰ ਇਹਨੂੰ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਇਹਨਾਂ ਦੀ ਜਿਹੜੀ ਟੈਕਨੋਲੋਜੀ ਹੈ ਉਹ ਪਾਸ ਹੋਈ ਹੋਈ ਹੈ ਆਲਰੇਡੀ, UP ਤੋਂ ਪਾਸ ਹੋਈ ਹੈ, ਪੰਜਾਬ ਚੋਂ ਇਹਨਾਂ ਨੂੰ ਅਸੀਂ ਪਾਸ ਕਰਵਾ ਕੇ ਦੇਵਾਂਗੇ ਹੁਣ ਇਹਨਾਂ ਨੂੰ। ਔਰ ਸਿਮਿਲਰਲੀ ਤਾਮਿਲਨਾਡੂ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਪਾਸ ਹੋਈ ਹੋਈ ਹੈ ਕਾਲ ਜਿਹੜੀ। ਸੋ ਇਹਦੇ ਵਿੱਚ ਇੱਕ ਵੱਡੀ ਐਡਵਾਂਟੇਜ ਹੈ, ਇੱਕ ਇਹਦੇ ਵਿੱਚ ਮਿਕਸਡ ਕੂੜਾ ਜਿਹੜਾ ਸਾਡਾ ਹੈ ਉਹ ਵੀ ਪ੍ਰੋਸੈਸ ਹੋ ਜਾਏਗਾ। ਸੋ ਗਿੱਲਾ ਸੁੱਕਾ ਜਿਹੜਾ ਅਸੀਂ ਕਰਦੇ ਹਾਂ, ਉਸ ਤੋਂ ਬਿਨਾਂ ਵੀ ਕਈ ਥਾਵਾਂ ਤੋਂ ਸਾਡੇ ਕੋਲ ਮਿਕਸਡ ਕੂੜਾ ਵੀ ਆਉਂਦਾ। ਸੋ ਸਾਡਾ ਮਿਕਸਡ ਕੂੜਾ ਵੀ ਇਹਦੇ ਵਿੱਚ ਪ੍ਰੋਸੈਸ ਹੋ ਜਾਏਗਾ ਔਰ ਇਹਦੇ ਵਿੱਚੋਂ ਸੈਨੀਟਰੀ ਲੈਂਡਫਿਲ ਦੇ ਵਿੱਚ ਜਾਣ ਲਈ ਕੁਝ ਨਹੀਂ ਬਚੇਗਾ। ਮੰਨ ਲਓ ਇਹਦੇ ਵਿੱਚ ਕੋਈ ਪੱਥਰ ਗਿਆ, ਤਾਂ ਇਹ ਪੱਥਰ ਉਹਨੂੰ ਛਾਂਟ ਕੇ ਉਹਨੂੰ ਵੱਖਰਾ ਪ੍ਰੋਸੈਸ ਕਰ ਦੇਗਾ। ਪੱਥਰ ਦਾ ਜਿਹੜਾ ਪ੍ਰੋਸੈਸਿੰਗ, ਉਹਨੂੰ ਮਤਲਬ ਉਹਦੇ ਵਿੱਚ ਕਨਵਰਟ ਕਰਕੇ ਜਾਂ ਉਹਦਾ ਚੂਰਾ ਭੂਰਾ ਕਰਕੇ ਉਹਦੇ ਵਿੱਚੋਂ ਕੋਈ ਮੈਟਲ ਜਾਂ ਉਹਨੂੰ ਲੱਗਦਾ, ਤੇ ਉਸ ਤੋਂ ਬਾਅਦ ਇਹਨੇ ਬਾਇਓ ਕੂੜਾ ਜਿਹੜਾ ਹੈ, ਕੂੜਾ ਜਿਹੜਾ ਤਾਜਪੁਰ ਡੰਪ ਸਾਈਟ ਤੇ ਜਾ ਰਿਹਾ ਸੀ, ਉਹਨੂੰ ਅਸੀਂ ਰਾਹ ਨਵਾਂ ਦੇ ਰਹੇ ਹਾਂ ਤਾਂ ਕਿ ਪ੍ਰੋਸੈਸਿੰਗ ਹੋ ਜਾਵੇ। ਮਾਨਯੋਗ ਨਿਆਂ ਟ੍ਰਿਬਿਊਨਲ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਨਿਰਦੇਸ਼ ਨੇ ਕਿ ਸ਼ਹਿਰਾਂ ਨੂੰ ਕੂੜਾ ਮੁਕਤ ਕੀਤਾ ਜਾਣਾ, ਤੋਂ ਅਸੀਂ ਉਹਦੇ ਵਿੱਚ ਇਹ ਕੰਮ ਕਰ ਰਹੇ ਹਾਂ। ਇਸ ਤੋਂ ਬਿਨਾਂ ਸਾਡੀ ਜਿਹੜੀ ਡੰਪ ਸਾਈਟ ਦੇ ਉੱਤੇ 20 ਲੱਖ ਟੈਂਡਰ ਵੀ ਅਸੀਂ ਲਗਾ ਦਿੱਤੇ ਕਿ ਬਾਇਓਰੈਮੀਡੀਏਸ਼ਨ ਕਰਕੇ ਉਹਦੀ ਬੁਣਾਈ ਕਰਕੇ ਫਿਊਲ ਵੱਖਰਾ ਨਿਕਲ ਜਾਏਗਾ, ਉਹ ਫਿਊਲ ਇਸ ਪਲਾਂਟ ਦਾ, ਸੋ ਵਿੱਚ ਯੂਜ਼ ਕਰ ਸਕਦੇ ਹਾਂ। ਸੋ ਇੱਕ ਮਤਲਬ ਜਿਹਨੂੰ ਕਹਾਂਗੇ ਵੀ ਆਉਣ ਵਾਲੇ 3 ਮਹੀਨਿਆਂ ਬਾਅਦ ਜਦੋਂ ਪਲਾਂਟ ਸੈਟਅਪ ਹੋ ਜਾਏਗਾ, ਇਹਦੇ ਨਾਲ ਹੀ ਅਸੀਂ ਇੱਕ 700 ਟਨ ਦਾ ਵੱਖਰਾ ਟੈਂਡਰ ਲਗਾ ਦਿੱਤਾ ਹੈ। ਉਹਦੇ ਵਿੱਚ ਅਸੀਂ ਓਪਨ ਟੈਕਨੋਲੋਜੀ ਟੈਂਡਰ ਲਗਾਇਆ, ਕੋਈ ਵੀ ਵਿਅਕਤੀ ਜਿਹੜਾ ਸਾਡਾ ਪ੍ਰੋਸੈਸਿੰਗ ਕਰ ਦੇਵੇ। ਜੇਕਰ ਉਹਦੇ ਵਿੱਚ ਸਾਨੂੰ ਕੋਈ ਕਾਸਟ ਜਿਹੜਾ ਬੰਦਾ ਆਫਰ ਕਰਦਾ ਕਿ ਮੈਂ ਤੁਹਾਡੇ ਕੋਲ ਕਾਸਟ ਲਵਾਂਗਾ, ਤੁਹਾਡਾ ਪਰ ਟਨ ਕੂੜਾ ਪ੍ਰੋਸੈਸ ਕਰਨ ਲਈ ਕਾਸਟ ਚਾਰਜ ਕਰਾਂਗਾ, ਤਾਂ ਸਾਡਾ ਇਹ 400 ਟਨ ਵਾਲਾ ਜਿਹੜਾ ਬੰਦਾ ਹੈ, ਇਹ ਤੇ ਸਾਡੇ ਕੋਲ ਬਿਲਕੁਲ ਕੋਈ ਪੈਸਾ ਨਹੀਂ ਲੈ ਰਿਹਾ। ਤੋ ਲੋਕੀ ਮੈਨੂੰ ਲੱਗਦਾ ਕਿ ਉਸ ਟੈਂਡਰ ਵਿੱਚ ਕੰਪੀਟ ਕਰਨ ਦੀ ਕੋਸ਼ਿਸ਼ ਕਰਨਗੇ ਇਹਦੇ ਨਾਲ। ਸੋ ਸਾਨੂੰ ਉਹਦੇ 'ਚ ਵੀ ਫਾਇਦਾ ਹੋਏਗਾ ਕਿ ਸਾਡੀ ਕਾਸਟਿੰਗ ਜਿਹੜੀ ਉਹ ਘਟ ਜਾਏਗੀ।
ਲੁਧਿਆਣੇ 'ਚ ਟੋਟਲ ਕੂੜਾ ਰੋਜ਼ ਦਾ ਕਿੰਨਾ ਕੁ ਜਿਹੜਾ ਹੁੰਦਾ?
ਤਕਰੀਬਨ ਸਾਡਾ 1050 ਤੋਂ ਲੈ ਕੇ 1100 ਟਨ ਦੇ ਵਿਚਕਾਰ ਐਵਰੇਜ ਕਰਦਾ ਹੈ ਕੂੜਾ ਡੇਲੀ। ਸੋ ਉਹਦੇ ਵਿੱਚ 60% ਗਿੱਲਾ ਕੂੜਾ ਹੁੰਦਾ ਔਰ 40% ਜਿਹੜਾ ਸੁੱਕਾ ਕੂੜਾ ਹੁੰਦਾ। ਸੋ ਗਿੱਲੇ ਕੂੜੇ ਦੇ ਵਿੱਚੋਂ ਅਸੀਂ ਤਕਰੀਬਨ ਅੱਜ ਦੀ ਡੇਟ ਵਿੱਚ 300, 350 ਟਨ ਜਿਹੜਾ ਉਹਨੂੰ ਵਿੰਡਰੋਜ਼ ਬਣਾ ਕੇ ਕੰਪੋਸਟਿੰਗ ਕਰ ਰਹੇ ਹਾਂ।
ਹੁਣ ਲੱਗਦਾ ਕਿ ਸ਼ਹਿਰ ਦੇ ਵਿੱਚ ਜਿਹੜੇ ਕੂੜੇ ਡੰਪ ਆ ਵੱਡੇ ਜਿਹੜੇ ਭਰੇ ਰਹਿੰਦੇ, ਉਹ ਖਾਲੀ ਹੋ ਜਾਣਗੇ, ਗੰਦਗੀ ਖਤਮ ਹੋ ਜਾਏਗੀ?
ਨੈਚੁਰਲੀ ਦੇਖੋ, ਕੂੜੇ ਨੂੰ ਸੋਰਸ ਨਹੀਂ ਮਿਲ ਰਿਹਾ ਸੀ ਕਿੱਥੇ ਜਾ ਕੇ ਪ੍ਰੋਸੈਸ ਕਿੱਥੋਂ ਹੋਣ ਲਈ, ਤੇ ਇਹ ਪ੍ਰੋਸੈਸਿੰਗ ਪਲਾਂਟ ਜਦੋਂ ਲੱਗ ਜਾਣਗੇ ਤਾਂ ਨੈਚੁਰਲੀ ਸ਼ਹਿਰ ਦੇ ਵਿੱਚੋਂ ਕੂੜੇ ਦੀ ਜਿਹੜੀ ਲਿਫਟਿੰਗ ਹੈ ਉਹਦੀ ਰਫ਼ਤਾਰ ਵੀ, ਕਿਉਂਕਿ ਉਹਨੂੰ ਅੱਗੇ ਰਾਹ ਮਿਲ ਰਿਹਾ ਜਾ ਕੇ ਜਿੱਥੇ ਪ੍ਰੋਸੈਸ ਹੋਣਾ। ਪਹਿਲਾਂ ਤੇ ਡੰਪ ਦੇ ਵਿੱਚ ਐਡ ਕਰ ਰਹੇ ਸੀ ਅਸੀਂ, ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਕੂੜਿਆਂ ਦੇ ਜਿਹੜੇ ਡੰਪ ਹੈ, ਤੁਸੀਂ ਵੇਖਿਆ ਸਾਡੇ ਕੰਪੈਕਟਰ ਸਟੇਸ਼ਨ ਜਿਹੜੇ ਬੜੇ ਸੋਹਣੇ ਬਣ ਕੇ ਤਿਆਰ ਨੇ, ਜਿਹੜੇ ਮਾਡਰਨ ਕੰਪੈਕਟਰ ਸਟੇਸ਼ਨ ਜਿੱਥੇ ਗਿੱਲਾ ਸੁੱਕਾ ਕੂੜਾ ਵੱਖਰਾ ਵੱਖਰਾ ਸੈਗਰੀਗੇਟ ਹੋ ਕੇ ਆ ਰਿਹਾ। ਸੋ ਉਹ ਕੰਪੈਕਟਰ ਸਟੇਸ਼ਨ ਤੋਂ ਕੰਪੈਕਟਰ ਜਿਹੜੇ ਸਿੱਧੇ, ਪਹਿਲਾਂ ਸ਼ਹਿਰ ਦੇ ਵਿੱਚੋਂ ਕੂੜੇ ਦੀਆਂ ਓਪਨ ਟਰੱਕਸ ਜਾਂਦੇ ਸੀ, ਟਰਾਲੀਆਂ ਜਾਂਦੀਆਂ ਸੀ, ਕੂੜਾ ਲੋਕਾਂ ਦੇ ਸਿਰ ਤੇ ਖਿੱਲਰਦਾ ਹੁੰਦਾ ਸੀ, ਉਸ ਵੇਲੇ ਹਵਾ ਆ ਜਾਣੀ ਤੇ ਖਿੱਲਰ ਜਾਣਾ। ਸੋ ਉਹ ਹੁਣ ਅਸੀਂ ਬੰਦ ਕਰਕੇ ਕੰਪੈਕਟ ਜਿਹੜੇ ਟਰਾਂਸਫਰ ਸਟੇਸ਼ਨਸ ਆ, ਉੱਥੋਂ ਕੰਪੈਕਟਰਸ ਦੇ ਵਿੱਚ ਜਿਹੜਾ ਸਾਡਾ ਕੂੜਾ ਹੈ ਉਹ ਜਾ ਰਿਹਾ ਹੈ ਇਸ ਵੇਲੇ ਡੰਪ ਸਾਈਟ ਤੇ। ਸੋ ਉਹ ਇਸ ਤਰ੍ਹਾਂ ਹੀ ਪੈਕ ਦਾ ਪੈਕ ਹੀ ਚੱਲ ਜਾਇਆ ਕਰਨਾ, ਉੱਥੇ ਪ੍ਰੋਸੈਸ ਹੋ ਜਾਇਆ ਕਰਨਾ, ਤਾਂ ਕੂੜਾ ਜਿਹੜਾ ਉਹ ਖਤਮ ਹੋ ਜਾਏਗਾ।
ਸ਼ੁਰੂਆਤ ਵੈਸੇ ਕਦੋਂ ਤੋਂ ਹੋ ਰਹੀ ਹੈ? ਕਿਹੜੇ ਮਹੀਨੇ ਤੋਂ ਸ਼ੁਰੂਆਤ ਜਿਹੜੀ ਕਰ ਰਹੇ ਹੋ ਤੁਸੀਂ?
ਜਿਹੜੀ ਅਸੀਂ ਕੱਲ ਸਾਈਨ ਕੀਤਾ, ਇਹਨੂੰ 3 ਮਹੀਨੇ, 90 ਡੇਜ਼ ਦਾ ਟਾਈਮ ਦਿੱਤਾ, ਜਿਹਦੇ ਵਿੱਚ ਇਹਨੇ ਸਟਾਰਟ ਕਰਨਾ ਆਪਣਾ ਪ੍ਰੋਜੈਕਟ।
ਤੇ ਰਾਹਤ 6 ਮਹੀਨੇ ਤੱਕ ਲੁਧਿਆਣਾ ਸ਼ਹਿਰ ਸਾਫ਼ ਦਿਖੇਗਾ?
ਨੈਚੁਰਲੀ ਜਦੋਂ ਪ੍ਰੋਸੈਸਿੰਗ ਸ਼ੁਰੂ ਹੋ ਗਈ, 6 ਮਹੀਨਿਆਂ ਦੇ ਵਿੱਚ ਸਾਨੂੰ ਜਿਹੜੀ ਹੈ ਵਿਜ਼ੀਬਲ ਚੇਂਜਸ ਦਿਖਣਗੀਆਂ ਸਾਰੀਆਂ।
ਫਿਰ ਲੱਗਦਾ ਕਿ ਆਸ ਪੜੋਸ ਦੇ ਜਿਹੜੇ ਆਪਣੇ ਨਾਲ ਲੱਗਦੇ ਨੇ ਸੂਬੇ, ਉੱਥੋਂ ਵੀ ਥੋੜਾ ਜਿਹਾ ਜਿਵੇਂ ਜ਼ਿਲ੍ਹੇ ਥੋੜੇ ਬਹੁਤੇ ਹੋ ਜਾਂਦੇ ਕਿ ਆ ਜਾਂਦੇ ਆ।
ਛੋਟੀਆਂ ਛੋਟੀਆਂ ਕਮੇਟੀਆਂ ਦਾ ਕੂੜਾ ਵੀ ਅਸੀਂ ਜਿਹਨੂੰ ਕਹਿੰਦੇ ਇਸ ਪ੍ਰੋਸੈਸਿੰਗ ਪਲਾਂਟ, ਕਿਉਂਕਿ ਜਿਹੜਾ ਬੰਦਾ ਪ੍ਰੋਸੈਸਿੰਗ ਪਲਾਂਟ ਚਲਾਏਗਾ ਉਹਨੂੰ ਤੇ ਕੂੜਾ ਚਾਹੀਦਾ, ਉਹਨੇ ਕੂੜੇ ਤੋਂ ਕਮਾਉਣਾ ਹੈ, ਤਾਂ ਨੈਚੁਰਲੀ ਉਹ ਡਿਮਾਂਡ ਕਰੇਗਾ, ਉਹ ਆਪਣੇ ਟਾਈ ਅਪ ਕਰ ਸਕਦਾ ਉਹਨਾਂ ਨਾਲ, ਨਾਲ ਦੀਆਂ ਕਮੇਟੀਆਂ ਦੇ ਨਾਲ ਵੀ ਕਰ ਸਕਦਾ ਹੈ ਟਾਈ ਅਪਸ।
ਲੁਧਿਆਣੇ ਦੇ ਲੋਕਾਂ ਨੂੰ ਵੀ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਕੂੜੇ ਦੀ ਸਮੱਸਿਆ ਬਹੁਤ ਜ਼ਿਆਦਾ ਹੈਗੀ ਆ, ਲੋਕ ਵੀ ਚਾਹੇ ਬੁੱਢੇ ਦਰਿਆ 'ਚ ਕੂੜਾ ਸੁੱਟਦੇ ਆ, ਸੜਕਾਂ ਤੇ ਸੁੱਟ ਦਿੰਦੇ, ਉਹਨਾਂ ਵਾਸਤੇ ਕੀ ਅਪੀਲ?
ਦੇਖੋ, ਇਸ ਵੇਲੇ ਅਸੀਂ 32 ਕੰਪੈਕਟਰ ਸਟੇਸ਼ਨ ਸਾਡੇ ਬਣੇ ਹੋਏ ਆ। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਤੁਹਾਡੇ ਘਰ 'ਚ ਜਿਹੜਾ ਕੂੜਾ ਲੈਣ ਆਉਂਦਾ ਬੰਦਾ, ਉਹਨੂੰ ਹੀ ਕੂੜਾ ਦਿਓ। ਕੂੜੇ ਦੇ ਲਿਫਾਫੇ ਬੰਨ੍ਹ ਕੇ ਇੱਧਰ ਉੱਧਰ ਨਾ ਸੁੱਟੋ। ਕੋਈ ਸੜਕਾਂ ਦੇ ਦੁਆਲੇ ਸੁੱਟ ਰਿਹਾ, ਕੋਈ ਬੁੱਢੇ ਨਾਲੇ ਵਿੱਚ ਕੂੜਾ ਸੁੱਟ ਰਿਹਾ। ਬੁੱਢੇ ਨਾਲੇ ਤੇ ਬਿਲਕੁਲ ਨਹੀਂ ਕੂੜਾ ਸੁੱਟਣਾ ਚਾਹੀਦਾ। ਜਦੋਂ ਆਲਰੇਡੀ ਸਾਡੇ ਕੋਲ ਸਪੇਸ ਹੈਗੀ ਆ, ਅਸੀਂ ਤੁਹਾਡੇ ਘਰਾਂ ਦੇ ਲਾਗੇ ਕੰਪੈਕਟਰ ਸਟੇਸ਼ਨ ਲਗਾਏ, ਜੇ ਤੁਸੀਂ ਕੂੜੇ ਵਾਲਾ ਨਹੀਂ ਵੀ ਲਗਾਇਆ, ਐਟਲੀਸਟ ਜਾ ਕੇ ਆਪ ਕੰਪੈਕਟਰ ਸਟੇਸ਼ਨ 'ਚ ਪਾਓ। ਉੱਥੇ ਗਿੱਲੇ ਤੇ ਸੁੱਕੇ ਕੂੜੇ ਦੇ ਵੱਖਰੇ ਵੱਖਰੇ ਕੰਪੈਕਟਰਸ ਬਣੇ ਹੋਏ ਆ, ਤੇ ਉਹਦੇ ਵਿੱਚ ਪਾ ਦੋਗੇ ਤਾਂ ਉਹ ਕੂੜਾ ਤੁਹਾਡਾ ਜਿਹੜਾ ਗਿੱਲਾ ਸੁੱਕਾ ਵੱਖਰਾ ਹੋ ਕੇ ਅੱਗੇ ਪ੍ਰੋਸੈਸਿੰਗ ਲਈ ਚੱਲ ਜਾਏਗਾ।
ਲੋਕਾਂ ਨੂੰ ਚਾਹੀਦਾ ਕਿ ਕੂੜਾ ਜਿਹੜਾ ਵਾ ਦੋਨੇ ਗਿੱਲਾ ਤੇ ਸੁੱਕਾ ਅਲੱਗ-ਅਲੱਗ ਬਣਾਉਣ।
ਬਿਲਕੁਲ ਜੀ, ਸੈਗਰੀਗੇਸ਼ਨ ਮਸਟ ਹੈ। ਲੋਕਾਂ ਨੂੰ ਚਾਹੀਦਾ ਕਿ ਗਿੱਲਾ ਸੁੱਕੇ ਦੇ ਵੱਖਰੇ ਵੱਖਰੇ, ਕਿਚਨ ਦਾ ਵੇਸਟ ਆਮ ਤੌਰ ਤੇ ਗਿੱਲਾ ਵੇਸਟ ਹੁੰਦਾ, ਉਹਦਾ ਲਿਫਾਫਾ ਵੱਖਰਾ ਬਣ ਜਾਵੇ, ਦੂਸਰਾ ਜਿਹੜਾ ਸੁੱਕਾ ਕੂੜਾ ਉਹਦਾ ਵੱਖਰਾ ਬਣੇ ਔਰ ਉਹਦੀ ਪ੍ਰੋਸੈਸਿੰਗ ਸਾਡੇ ਲਈ ਈਜ਼ੀ ਹੁੰਦੀ ਹੈ।
ਬਿਲਕੁਲ, ਲੁਧਿਆਣਾ ਹੁਣ ਜਿਹੜਾ ਵਾ ਜਲਦ ਹੀ ਸਾਫ਼ ਸੁਥਰਾ ਦਿਖੇਗਾ, ਕਿਉਂਕਿ ਇੱਕ ਐਮਓਯੂ ਜਿਹੜਾ ਵਾ ਚੇਨਈ ਦੀ ਕੰਪਨੀ ਦੇ ਨਾਲ ਸਾਈਨ ਹੋਇਆ ਵਾ, ਤਾਂ ਉਸ ਦੇ ਤਹਿਤ ਜਿਵੇਂ ਦੱਸਿਆ ਕਿ ਕਮਿਸ਼ਨਰ ਸਾਹਿਬ ਨੇ ਕਿ 6 ਮਹੀਨਿਆਂ ਦੇ ਵਿੱਚ ਸ਼ਹਿਰ ਜਿਹੜਾ ਵਾ ਉਹ ਸਾਫ਼ ਦਿਖਣਾ ਸ਼ੁਰੂ ਹੋ ਜਾਵੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ਲੁਧਿਆਣਾ।